ਕੋਠੇ ਤੇ ਖੜ ਕੇ ਸਾਰਿਆਂ ਨੂੰ ਗਾਲਾਂ ਕੱਢਦਾ ਸੀ, ਸਾਨੂੰ ਜੀਣਾ ਹਰਾਮ ਕਰਿਆ ਪਿਆ ਸਾਡੇ ਵਿਹੜੇ ਨੂੰ ਹੁਣ।
ਇੰਨਾ ਜ਼ਿਆਦਾ ਉਹਨੂੰ ਕੁੜੀ ਨੂੰ ਫੋਰਸ ਕਰਦਾ ਸੀ, ਬਹੁਤ ਜ਼ਿਆਦਾ ਦਬਾਅ ਪਾਉਂਦਾ ਸੀ ਉੱਤੇ, ਮਤਲਬ ਇੰਨਾ ਉਹਨੂੰ ਪਰੇਸ਼ਾਨ ਕਰਤਾ ਕਿ ਮਰਨ ਲਈ ਮਜਬੂਰ ਕਰਤਾ।
ਫੋਨ ਅੱਡੋ ਅੱਡੀ ਫੋਨ ਤੋਂ ਫੋਨ ਕਰਦਾ ਸੀ ਵੀ ਫੋਨ ਜਦ ਮੁੰਡਾ ਬੋਲਦਾ ਸੀ ਉਹਦਾ ਫੋਨ ਬੰਦ ਕਰਦਾ, ਜਦੋਂ ਆਪ ਬੋਲਦੀ ਸੀ ਫਿਰ ਉਹ ਗੰਦਾ ਮੰਦਾ ਬੋਲਦਾ ਸੀ।
ਇਹ ਕੁੜੀ ਨੂੰ ਵੀ ਕਹਿੰਦਾ ਸੀਗਾ ਉਹ ਵੀ ਜੇ ਤੂੰ ਮੇਰੇ ਨਾਲ ਨਹੀਂ ਗੱਲ ਇਦਾਂ ਕਰੇਂਗੀ, ਮੈਂ ਤੇਰੇ ਘਰ ਇਦਾਂ ਕਰੂੰ, ਆਏ ਮਤਲਬ ਗਲਤ ਇਹਨੂੰ ਵੀ ਡਰਾਬੇ ਦਿੰਦਾ ਸੀ। ਇਹਨੇ ਨਹੀਂ ਦੱਸਿਆ ਘਰੇ, ਫਿਰ ਇਹਨੇ ਅੱਜ ਸਾਨੂੰ ਦੱਸਿਆ ਗੇ।
ਹਾਂਜੀ, ਦੋ ਬੱਚੇ ਨੇ, ਮੁੰਡੇ ਨੇ ਉਹਦੇ ਦੋ।
ਨੌਵੀਂ ਚ ਪੜਦਾ, ਇੱਕ ਦਸਵੀਂ।
ਮਾਮਲਾ ਲੁਧਿਆਣਾ ਦੇ ਬੁਲਾਰਾ ਪਿੰਡ ਦੇ ਨਾਲ ਜੁੜਿਆ ਹੋਇਆ ਸਾਹਮਣੇ ਆ ਰਿਹਾ ਹੈ, ਜਿੱਥੇ ਪਿੰਡ ਦੇ ਵਿੱਚ ਰਹਿੰਦੇ ਇੱਕ ਨੌਜਵਾਨ ਦੇ ਵੱਲੋਂ ਪਿੰਡ ਦੀਆਂ ਕੁੜੀਆਂ ਨੂੰ ਛੇੜਿਆ ਜਾਂਦਾ ਸੀ, ਤੰਗ ਪਰੇਸ਼ਾਨ ਕੀਤਾ ਜਾਂਦਾ ਸੀ। ਭਾਵੇਂ ਕੁੜੀ ਵਿਆਹੀ ਹੋਈ ਹੋਵੇ ਜਾਂ ਫਿਰ ਕੁਆਰੀ ਹੋਵੇ, ਤਾਂ ਵੱਖ-ਵੱਖ ਕੁੜੀਆਂ ਨੂੰ ਜਿਹੜਾ ਇਸ ਮੁੰਡੇ ਦੇ ਵੱਲੋਂ ਛੇੜਿਆ ਜਾਂਦਾ ਸੀ। ਤਾਂ ਇਸ ਪੂਰੇ ਮਾਮਲੇ ਦੇ ਵਿਚਕਾਰ ਇੱਕ ਕੁੜੀ ਦੇ ਵੱਲੋਂ ਦੁਖੀ ਹੋ ਕੇ ਆਤਮ ਹੱਤਿਆ ਕਰ ਲਿੱਤੀ ਗਈ। ਕੁੜੀ ਦਾ ਪਤੀ ਜਿਹੜਾ ਹੈ ਉਹ ਬਾਹਰ ਰਹਿੰਦਾ ਸੀ, ਇਸ ਦੇ ਨਾਲ ਹੀ ਕੁੜੀ ਦੇ ਦੋ ਬੱਚੇ ਵੀ ਸੀ। ਇੰਨੀ ਕੁ ਜ਼ਿਆਦਾ ਪਰੇਸ਼ਾਨ ਹੋ ਗਈ ਇਹ ਕੁੜੀ ਕਿ ਇਸ ਦੇ ਵੱਲੋਂ ਜ਼ਹਿਰੀਲਾ ਪਦਾਰਥ ਜਿਹੜਾ ਨਿਗਲ ਲਿੱਤਾ ਗਿਆ ਤੇ ਆਪਣੀ ਜੀਵਨ ਲੀਲਾ ਇਸ ਕੁੜੀ ਦੇ ਵੱਲੋਂ ਸਮਾਪਤ ਕਰ ਲਿੱਤੀ ਗਈ, ਸੁਸਾਈਡ ਕਰ ਲਿੱਤਾ ਗਿਆ। ਤਾਂ ਪਿੰਡ ਵਾਲਿਆਂ ਦਾ ਅ, ਇਸ ਨੂੰ ਲੈ ਕੇ ਅ, ਪਿੰਡ ਵਾਲੇ ਜਿਹੜੇ ਨੇ ਲੁਧਿਆਣਾ ਦੇ ਸਦਰ ਥਾਣੇ ਵਿਖੇ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਸ਼ਿਕਾਇਤ ਜਿਹੜੀ ਹੈ ਦਰਜ ਕਰਵਾ ਦਿੱਤੀ ਗਈ ਹੈ। ਇਸ ਦੇ ਨਾਲ ਹੀ ਲਗਾਤਾਰ ਹੀ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਕਿ ਮੁੰਡੇ ਦੇ ਖਿਲਾਫ ਕਾਰਵਾਈ ਹੋਵੇ। ਬੁਲਾਰਾ ਪਿੰਡ ਦਾ ਇਹ ਮਾਮਲਾ ਹੈ, ਜਿੱਥੇ ਪਿੰਡ ਦੇ ਹੀ ਇਸ ਨੌਜਵਾਨ ਦੇ ਵੱਲੋਂ ਕੁੜੀਆਂ ਨੂੰ ਜਿਹੜਾ ਹੈ ਛੇੜਿਆ ਜਾਂਦਾ ਸੀ, ਤੰਗ ਪਰੇਸ਼ਾਨ ਕੀਤਾ ਜਾਂਦਾ ਸੀ। ਤਾਂ ਇੱਕ ਕੁੜੀ ਦੇ ਸੁਸਾਈਡ ਕਰਨ ਦੇ ਮਗਰੋਂ ਹੁਣ ਪਿੰਡ ਵਾਲਿਆਂ ਦੇ ਵਿੱਚ ਕਾਫੀ ਜ਼ਿਆਦਾ ਰੋਸ ਦੇਖਣ ਨੂੰ ਮਿਲ ਰਿਹਾ ਹੈ। ਪਿੰਡ ਵਾਲੇ ਜਿਹੜੇ ਨੇ ਇਕੱਠੇ ਹੋ ਕੇ ਸਦਰ ਥਾਣੇ ਵਿਖੇ ਸ਼ਿਕਾਇਤ ਦਰਜ ਕਰਵਾਉਣ ਪਹੁੰਚੇ ਨੇ ਤੇ ਲਗਾਤਾਰ ਹੀ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਘਰ ਵਾਲਾ ਅ, ਜਿਹੜਾ ਕੁੜੀ ਦਾ ਬਾਹਰ ਰਹਿੰਦਾ, ਇਸ ਦੇ ਨਾਲ ਹੀ ਦੱਸਦੇ ਕਿ ਦੋ ਬੱਚੇ ਨੇ, ਪਰ ਫਿਰ ਵੀ ਇਸ ਨੌਜਵਾਨ ਦੇ ਵੱਲੋਂ ਇਸ ਕੁੜੀ ਨੂੰ ਵੀ ਨਹੀਂ ਬਖਸ਼ਿਆ ਗਿਆ, ਤੰਗ ਪਰੇਸ਼ਾਨ ਕੀਤਾ ਜਾਂਦਾ ਸੀ ਤੇ ਜਿਸ ਦਾ ਨਤੀਜਾ ਇਹ ਨਿਕਲਿਆ ਕਿ ਕੁੜੀ ਦੇ ਵੱਲੋਂ ਸੁਸਾਈਡ ਕਰ ਲਿੱਤਾ ਗਿਆ। ਤਾਂ ਗੁੱਸੇ ਦੇ ਵਿੱਚ ਆਏ ਪਿੰਡ ਵਾਲਿਆਂ ਨੇ ਕੀ ਕੁਝ ਕਿਹਾ, ਇੱਕ ਵਾਰ ਤੁਹਾਨੂੰ ਵੀ ਜ਼ਰੂਰ ਸੁਣਾ ਦਿੰਨੇ ਆ।
ਮੇਰਾ ਨਾਮ ਰਣਜੀਤ ਕੌਰ ਆ ਜੀ।
ਕੀ ਮਸਲਾ ਕੀ ਹੈ ਜੀ?
ਅਸੀਂ ਜੀ ਕਹਿੰਦੇ ਆ ਵੀ ਉਹਨਾਂ ਦਾ ਘਰ ਦਾ ਜੀ ਜੀ ਚੱਕਿਆ ਜਾਣਾ ਚਾਹੀਦਾ, ਵੀ ਸਾਨੂੰ ਇਹ ਉਹਨਾਂ ਤੱਕ ਇਨਸਾਫ ਮਿਲਣਾ ਚਾਹੀਦਾ, ਸਾਨੂੰ ਸਾਡੇ ਪਿੰਡ ਦਾ ਇਨਸਾਫ ਹੋਣਾ ਚਾਹੀਦਾ। ਕੱਲ ਨੂੰ ਕੋਈ ਹੋਰ ਵੀ ਕਰ ਸਕਦਾ ਇਹ ਗੱਲ। ਜਾਣੀ ਜਿਹੜੇ ਮੁੰਡੇ ਨੇ ਗਲਤੀ ਕਰੀ ਆ, ਬਹੁਤ ਜ਼ਿਆਦਾ ਗਲਤ ਕਰ, ਕੋਠੇ ਤੇ ਖੜ ਕੇ ਸਾਰਿਆਂ ਨੂੰ ਗਾਲਾਂ ਕੱਢਦਾ ਸੀ, ਸਾਨੂੰ ਜੀਣਾ ਹਰਾਮ ਕਰਿਆ ਪਿਆ ਸਾਡੇ ਵਿਹੜੇ ਨੂੰ ਹੁਣ ਉਹਦਾ।
ਤੁਹਾਡੇ ਪਿੰਡ ਦਾ ਹੀ ਸੀ?
ਹਾਂਜੀ, ਸਾਡੇ ਪਿੰਡ ਦਾ ਹੀ ਆ ਮੁੰਡਾ। ਇਹਨਾਂ ਦੇ ਕੋਠੇ ਤੋਂ ਦੋ ਥੋੜਾ ਜਿਹਾ ਫਰਕ ਆ ਬਸ, ਦੋ ਸੌ ਕੁ ਗਜ, ਤਿੰਨ ਸੌ, ਢਾਈ ਤੋਂ ਦੋ ਤਿੰਨ ਸੌ ਗਜ ਪਿੱਛੇ ਜਗ੍ਹਾ ਇਹਨਾਂ ਦੀ। ਸਾਹਮਣੋ ਸਾਹਮਣੇ ਕੋਠੇ ਤੇ ਖੜ ਕੇ ਗੰਦਾ ਮੰਦਾ ਵੱਧ ਬੋਲਦਾ ਸੀ।
ਲੜਾਈ ਤੋਂ ਬਾਅਦ ਫੋਨ ਵੀ
ਫੋਨ ਵੀ ਕਰਦਾ ਸੀ। ਲੜਾਈ ਤੋਂ ਬਾਅਦ ਦੋ ਢਾਈ ਸੌ ਫੋਨ ਆਇਆ ਮੁੰਡੇ ਦੇ ਇਹਨਾਂ ਦੇ ਮੋਬਾਈਲ ਤੇ।
ਨੰਬਰਾਂ ਤੋਂ ਫੋਨ ਕਰਦਾ।
ਫੋਨ ਅੱਡੋ ਅੱਡੀ ਫੋਨ ਤੋਂ ਫੋਨ ਕਰਦਾ ਸੀ ਵੀ ਫੋਨ ਜਦ ਮੁੰਡਾ ਬੋਲਦਾ ਸੀ ਉਹਦਾ ਫੋਨ ਬੰਦ ਕਰਦਾ, ਜਦੋਂ ਆਪ ਬੋਲਦੀ ਸੀ ਫਿਰ ਉਹ ਗੰਦਾ ਮੰਦਾ ਬੋਲਦਾ ਸੀ। ਉਹਨੇ ਉਸ ਕਰਕੇ ਉਹਨੇ ਇਹ ਕਸਮ ਚੱਕਿਆ। ਸਾਨੂੰ ਕੋਈ ਪਤਾ ਨਹੀਂ, ਅਸੀਂ ਜਦੋਂ ਗਏ ਆ ਤਾਂ ਵਿਚਾਰੀ ਉਹ ਤੜਫਦੀ ਸੀ ਪਈ।
ਕਦੋਂ ਦੀ ਗੱਲ ਹੈ ਜੀ?
ਇਹ ਕੱਲ ਜੀ ਨੌ- ਪਰਸੋਂ ਦੀ ਜੀ ਨੌਂ ਵਜੇ ਦੀ ਗੱਲ ਵਾ। ਦਸ ਸਾਡੀ ਕੁੜੀ ਪੜ੍ਹਦੀ, ਉਹਦੇ ਕੋਲ ਪਟੂ ਆਹ ਕਰਦੀ ਸੀ, ਕੱਪੜਾ ਲਈ ਸਿਲਾਈ ਕਰਦੀ ਸੀਗੀ। ਉਹ ਤੋਂ ਬਾਅਦ ਜਦੋਂ ਕੁੜੀ ਗਈ, ਉਹਨੂੰ ਕਹੀਂ ਤੂੰ ਘਰ ਨੂੰ ਜਾ, ਮੈਨੂੰ ਉਲਟੀਆਂ ਲੱਗੀਆਂ। ਜਦੋਂ ਵਿਚਾਰੀ ਗਰੇਵਾਲ ਦੇ ਗਈ, ਉੱਥੇ ਇੱਕ ਜਾ ਕੇ ਕਿਹਾ ਵੀ ਮੈਂ ਦਵਾਈ ਪੀ ਲਈ।
ਉਹ ਵੀ ਪੁੱਛਿਆ ਨਾ ਡਾਕਟਰ
ਡਾਕਟਰ ਨੇ ਪੁੱਛਿਆ ਵੀ ਮੈਂ ਦਵਾਈ ਪੀ ਲਈ।
ਹਾਂਜੀ, ਡੈਥ ਹੋਈ ਦਵਾਈ ਪੀਤੇ ਤੋਂ ਬਾਅਦ ਫਿਰ ਡੀਐਮਸੀ ਚਲੀ ਗਈ, ਉੱਥੇ ਜਾ ਕੇ ਡੈਥ ਹੋਈ ਹੈ ਜੀ।
ਡੇਢ ਘੰਟੇ ਬਾਅਦ।
ਡੇਢ ਘੰਟੇ ਬਾਅਦ ਹੋਈ।
ਕੀ ਮਸਲਾ ਹੈ ਜੀ? ਅੱਜ ਥਾਣੇ ਆਏ ਹੋ, ਕੀ ਕਹਿਣਾ ਚਾਹੋਗੇ?
ਹਾਂਜੀ, ਮੇਰੀ ਸਿਸਟਰ ਸੀਗੀ ਇਹ, ਤੇ ਮਤਲਬ ਵੀਹ ਦਿਨ ਹੋਏ ਨੇ ਇਹਨਾਂ ਦੀ ਲੜਾਈ ਹੋਈ, ਤੇ ਕੋਠੇ ਤੇ ਮਤਲਬ ਖੜੇ ਉਹਨੇ ਇੰਨੇ ਕੁ ਗੰਦੇ ਵਰਡ ਬੋਲੇ ਕਿ ਵੀ ਨਹੀਂ ਸੁਣੇ ਜਾਂਦੇ ਸੀਗੇ। ਉਹਦੇ ਮਤਲਬ ਕਿ ਡਿਪਰੈਸ਼ਨ 'ਚ ਆ ਗਈ, ਉਹਨੂੰ ਮਤਲਬ ਪ੍ਰੋਬਲਮ ਹੋਈ, ਫਿਰ ਉਹਦੇ ਕਰਕੇ ਉਹਨੇ ਦਵਾਈ ਖਾਧੀ ਆ।
ਕੀ ਮਸਲਾ ਕੀ ਸੀ ਮੇਨ? ਕੀ
ਮੇਨ ਬਸ ਕਿ ਉਹਨੂੰ ਇਹ ਸੈਰ ਕਰਨ ਜਾਂਦੇ ਸੀ, ਨਾਲ ਬੇਟਾ ਹੁੰਦਾ ਸੀਗਾ ਉਹਦਾ, ਉਹ ਮੁੰਡਾ ਉਹਨੂੰ ਤੰਗ ਕਰਦਾ ਸੀਗਾ ਵੀ ਜੇ ਤੂੰ ਮੈਨੂੰ ਫੋਨ ਨਹੀਂ ਕਰੇਂਗੀ, ਮੈਨੂੰ ਮਤਲਬ ਗਲਤ ਗੱਲਾਂ ਬੋਲਦਾ ਸੀ ਉਹਨੂੰ ਵੀ ਨਹੀਂ ਇਦਾਂ ਕਰੇਂਗੀ ਤਾਂ ਬਲੈਕਮੇਲ ਕਰਦਾ ਸੀ ਉਹਨੂੰ।
ਕੌਣ ਮੁੰਡਾ ਕੌਣ ਸੀ ਉਹ?
ਮਿੰਦਰ ਆ, ਸਾਡੇ ਪਿੰਡ ਦਾ ਹੀ ਆ ਮੁੰਡਾ ਉਹ।
ਮਹਿੰਦਰਾ ਪਿੰਡ ਦਾ ਸਾਡੇ ਦਾ।
ਕਿਉਂ ਤੰਗ ਕਿਉਂ
ਤੇ ਇੱਕ ਕੁੜੀ ਆ ਸਾਡੇ ਨਾਲ ਆ ਤੇ ਇੱਥੇ, ਉਹਨੂੰ ਵੀ ਤੰਗ ਕਰਦਾ ਸੀਗਾ।
ਨਹੀਂ, ਕਿਉਂ ਤੰਗ ਕਿਉਂ ਕਰਦਾ ਸੀ?
ਇੱਥੇ ਆਹ ਆਹ ਕੁੜੀ ਨੂੰ ਵੀ ਤੰਗ ਕਰਦਾ ਸੀ।
ਕੋਠੇ ਤੇ ਖੜ ਕੇ ਜੀ ਬਾਹਲਾ ਹੀ ਗੰਦਾ ਮੰਦਾ ਬੋਲਦਾ, ਉਹ ਗਾਲਾਂ ਕੱਢਦਾ ਬਹੁਤ
ਇਹ ਇਹ ਕੁੜੀ ਨੂੰ ਵੀ ਕਹਿੰਦਾ ਸੀਗਾ ਉਹ ਵੀ ਜੇ ਤੂੰ ਮੇਰੇ ਨਾਲ ਨਹੀਂ ਗੱਲ ਇਦਾਂ ਕਰੇਂਗੀ, ਮੈਂ ਤੇਰੇ ਘਰ ਇਦਾਂ ਕਰੂੰ, ਆਏ ਮਤਲਬ ਗਲਤ ਇਹਨੂੰ ਵੀ ਡਰਾਬੇ ਦਿੰਦਾ ਸੀ। ਇਹਨੇ ਨਹੀਂ ਦੱਸਿਆ ਘਰੇ, ਵੀ ਇਹਨੇ ਅੱਜ ਸਾਨੂੰ ਦੱਸਿਆ ਗੇ।
ਇਹਨੂੰ ਧਮਕੀਆਂ ਦਿੰਦੇ।
ਲੜਕੀ ਨੇ ਕੀ ਕੀਤਾ ਉਸ ਤੋਂ ਬਾਅਦ?
ਇਹਨੇ ਦੱਸਿਆ ਹੀ ਨਹੀਂ ਕਿ ਡਰਦੀ ਸੀ ਉਹ, ਡਰਾਬਾ ਦਿੰਦਾ।
ਜਸਵੀਰ ਨੇ।
ਉਹ ਲੜਕੀ ਨੇ ਕੀ ਕੀਤਾ?
ਹਾਂਜੀ, ਉਹਨੇ ਉਸ ਤੋਂ ਬਾਅਦ ਮਤਲਬ ਕਿ ਦਵਾਈ ਖਾਧੀ ਆ। ਉਹਨੇ ਸਾਨੂੰ ਕਿਸੇ ਨੂੰ ਦੱਸਿਆ ਨਹੀਂ ਵੀ ਦਵਾਈ ਖਾਧੀ ਆ। ਉਹ ਪਹਿਲਾਂ ਵੀ ਬਿਮਾਰ ਹੋ ਗਈ, ਸਾਨੂੰ ਸੀਗਾ ਵੀ ਉਦਾਂ ਕਰਕੇ ਬਿਮਾਰ ਹੋ ਗਈ ਉਹ। ਜਦੋਂ ਫਿਰ ਉਹਨੂੰ ਡਾਕਟਰ ਨੇ ਪੁੱਛਿਆ ਵੀ ਕੀ ਹੋਇਆ, ਉਹਨੇ ਉੱਥੇ ਜਾ ਕੇ ਦੱਸਿਆ ਵੀ ਮੈਂ ਦਵਾਈ ਖਾਧੀ ਆ।
ਗਰੇਵਾਲ ਦੇ ਜੀ ਜਾ
ਉਹਨੇ ਮਤਲਬ ਰਸਤੇ
ਦੀ ਹਾਲਤ ਕਿੱਦਾਂ?
ਡੈਥ ਹੋਈ।
ਡੈਥ ਹੋ ਗਈ, ਡੈਥ ਹੋ ਗਈ ਉਹਦੀ। ਹਾਂਜੀ।
ਕੀ ਉਮਰ ਸੀ?
ਪਰਸੋਂ ਪੈਂਤੀ ਛੱਤੀ ਸਾਲ ਦੀ ਸੀ।
ਹਾਂਜੀ, ਵਿਆਹੀ ਹੋਈ ਸੀ?
ਹਾਂਜੀ, ਨੇ ਉਹਦੇ ਦੋ।
ਹਾਂਜੀ, ਦੋ ਬੇਟੇ ਨੌਵੀਂ ਚ ਪੜਦਾ, ਇੱਕ ਦਸਵੀਂ ਚ।
ਅੱਜ ਕਿਹੜੀ ਜਗ੍ਹਾ ਆਏ ਹੋ ਤੁਸੀਂ?
ਅਸੀਂ ਬੁਲਾਰੇ ਤੋਂ।
ਅਸੀਂ ਬੁਲਾਰੇ ਤੋਂ।
ਸਦਰ ਥਾਣੇ ਪਹੁੰਚੇ।
ਸਦਰ ਥਾਣੇ, ਹਾਂਜੀ।
ਥਾਣੇ ਪਹੁੰਚੇ।
ਕੰਪਲੇਂਟ ਕੀਤੀ ਹੈ?
ਹਾਂਜੀ।
ਕੀ ਕਹਿੰਦੇ ਕਿ ਮੁਲਾਜ਼ਮ ਜੀ?
ਇਹ ਕਾਰਵਾਈ ਕਰ
ਹਜੇ ਤੱਕ ਸਾਡੀ ਕੋਈ
ਹਜੇ ਤਾਂ ਜੀ ਸਾਡੀ ਕੋਈ ਹਜੇ ਕੁਛ ਨਹੀਂ, ਸਾਡੀ ਕਾਰਵਾਈ ਹਜੇ
ਨਹੀਂ, ਕੋਈ ਸੁਣਵਾਈ ਨਹੀਂ।
ਸੁਣਵਾਈ ਨਹੀਂ ਹੋਈ ਹਜੇ ਸਾਡੀ।
ਕੋਈ ਸੁਣਵਾਈ, ਕਾਰਵਾਈ ਕਰੀ ਜਾਂਦੇ ਵਿਆਹ ਕਰ।
ਮੈਂ ਕੀ ਕਹਿਣਾ ਚਾਹੋਗੇ?
ਨਿਰਮਲ ਸਿੰਘ ਜੀ, ਮੈਂ ਪਿੰਡ ਬੁਲਾਰਾ।
ਹਾਂਜੀ, ਕੀ ਮਸਲਾ
ਜਿਹੜਾ ਮਸਲਾ ਇਹੀ ਹੈ ਜੀ, ਇਹ ਸਾਡੀ ਮਤਲਬ ਰਿਲੇਟਿਵ ਸੀਗੇ ਬਹੁਤ ਜ਼ਿਆਦਾ ਨਜ਼ਦੀਕ ਜੀ, ਠੀਕ ਹੈ ਜੀ। ਤੇ ਇਹਨਾਂ ਨੇ ਇੰਨਾ ਜ਼ਿਆਦਾ ਉਹਨੂੰ ਕੁੜੀ ਨੂੰ ਫੋਰਸ ਕਰਦਾ ਸੀ, ਬਹੁਤ ਜ਼ਿਆਦਾ ਦਬਾਅ ਪਾਉਂਦਾ ਸੀ ਉੱਤੇ, ਮਤਲਬ ਇਹਨਾਂ ਉਹਨੂੰ ਪਰੇਸ਼ਾਨ ਕਰਤਾ ਕਿ ਮਰਨ ਲਈ ਮਜਬੂਰ ਕਰਤਾ ਉਹਨੂੰ। ਬਹੁਤ ਟਾਈਮ ਤੋਂ ਕਰ ਰਿਹਾ ਸੀ, ਜਾਣੀ ਥੋੜ੍ਹੇ ਟਾਈਮ ਤੋਂ ਨਹੀਂ, ਬਹੁਤ ਟਾਈਮ ਤੋਂ ਕਰ ਰਿਹਾ ਸੀ ਉਹ।
ਕੋਈ ਲੜਕਾ ਕੌਣ ਸੀ ਉਹ?
ਲੜਕਾ ਮਹਿੰਦਰ ਸਿੰਘ ਜੀ ਬੁਲਾਰਾ, ਹਰਵੰਸ ਸਿੰਘ।
ਕਿਉਂ ਇਦਾਂ ਕਿਉਂ ਕਰਦਾ ਸੀ?
ਬਸ ਬਦਤਮੀਜੀ ਜੀ, ਬੇਵਕੂਫੀ। ਜਦੋਂ ਬੱਚੇ ਨੇ ਆਪਣਾ ਬੱਚਾ ਲਾਈਕ ਨਹੀਂ ਕਰਦਾ ਤੁਹਾਨੂੰ, ਜੋ ਕੋਈ ਰਿਸਪੌਂਸ ਨਹੀਂ ਦਿੰਦਾ, ਆਪਾਂ ਬੱਚੇ ਨੂੰ ਕਿਉਂ ਪਰੇਸ਼ਾਨ ਕਰਦੇ ਹਾਂ? ਉਹਨੂੰ ਇੰਨਾ ਪਰੇਸ਼ਾਨ ਕਰਦਾ ਸੀ, ਕੁਛ ਕਹਿਣ ਦੀ ਹੱਦ ਨਹੀਂ।
ਤੇ ਉਹ ਵਿਆਹੀ ਹੋਈ ਸੀ?
ਹਾਂਜੀ ਭਾਈ, ਉਹ ਦੋ ਬੱਚੇ ਆ, ਦੋ ਬੱਚੇ। ਹਸਬੰਡ ਉਹਨਾਂ ਦੇ ਬਾਹਰ ਸੀ।
ਅੱਛਾ।
ਹਾਂਜੀ।
ਤੇ ਉਸ ਤੋਂ ਬਾਅਦ ਕੀ ਹੋਇਆ ਲੜਕੀ ਨੂੰ?
ਲੜਕੀ ਨੇ ਕਹਿੰਦੇ ਡੈਥ ਕਰ ਲਈ ਆਪਣੇ, ਮਜਬੂਰ ਮਜਬੂਰ ਹੋ ਕੇ ਦਵਾਈ ਖਾ ਲਈ। ਫਿਰ ਇੰਨਾ ਮਜਬੂਰ ਕਰਤਾ, ਮਰਨ ਲਈ ਮਜਬੂਰ ਕਰਤਾ ਉਸ ਇਨਸਾਨ ਨੇ।
ਹੁਣ ਅੱਜ ਕਿਹੜੀ ਜਗ੍ਹਾ ਆਏ ਹੋ?
ਅਸੀਂ ਸਦਰ ਥਾਣਾ ਆਏ ਆ ਜੀ ਅਸੀਂ ਇਨਸਾਫ ਲੈਣ ਲਈ। ਸਾਨੂੰ ਇਨਸਾਫ ਚਾਹੀਦਾ।
ਇਨਸਾਫ ਦੀ ਮੰਗ ਇਹੀ ਹੈ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ ਬਸ।
ਤੇ ਉਹ ਲੜਕਾ ਕਿੱਥੇ ਹੈ ਜੀ?
ਲੜਕਾ ਫਰਾਰ ਆ ਜੀ।
ਘਰੋਂ ਫਰਾਰ ਨੇ, ਸਾਰਾ ਟੱਬਰ ਹੀ ਫਰਾਰ।
ਉਹਤੇ ਕਾਰਵਾਈ ਹੋਣੀ ਚਾਹੀਦੀ ਆ।
ਇਨਸਾਫ ਮਿਲਣਾ ਚਾਹੀਦਾ ਸਾਨੂੰ, ਸਾਡੇ ਪਿੰਡ ਦਾ ਇਨਸਾਫ ਹੋਣਾ ਚਾਹੀਦਾ। ਕੱਲ ਨੂੰ ਕੋਈ ਹੋਰ ਵੀ ਕਰ ਸਕਦਾ ਇਹ ਗੱਲ।
ਤੇ ਕੋਠੇ ਤੇ ਮਤਲਬ ਖੜੇ ਉਹਨੇ ਇੰਨੇ ਕੁ ਗੰਦੇ ਵਰਡ ਬੋਲੇ ਕਿ ਵੀ ਨਹੀਂ ਸੁਣੇ ਜਾਂਦੇ ਸੀਗੇ।
ਫਿਰ ਇੰਨਾ ਮਜਬੂਰ ਕਰਤਾ, ਮਰਨ ਲਈ ਮਜਬੂਰ ਕਰਤਾ ਉਸ।